ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਕਣਕ ਦੇ PI ਸਟੇਜ ਬਾਰੇ, ਪੈਨੀਕਲ ਇਨੀਸ਼ੀਏਸ਼ਨ। ਇਹ ਸਟੇਜ ਕੀ ਹੈ ਤੇ ਕਣਕ ਦੇ ਵਿੱਚ ਕਦੋਂ ਆਉਂਦੀ ਹੈ? ਤਾਂ ਇਹ ਸਟੇਜ ਆਉਣ ਤੋਂ ਪਹਿਲਾਂ ਆਪਾਂ ਨੂੰ ਪਾਣੀ ਪਹਿਲਾਂ ਲਾਉਣਾ ਚਾਹੀਦਾ ਕਿ ਬਾਅਦ ਚ ਲਾਉਣਾ ਚਾਹੀਦਾ ਕਣਕ ਨੂੰ ਦੂਸਰਾ ਪਾਣੀ? ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀਆਂ ਸਾਰੀਆਂ ਆਉਣ ਵਾਲੀਆਂ ਵੀਡੀਓ ਦੀ ਹਰ ਇੱਕ ਦੀ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ ਕਣਕ ਬਾਰੇ। ਜੋ ਆ ਵੀਡੀਓ ਦੇ ਵਿੱਚ ਕਣਕ ਦੇ ਦੇਖ ਰਹੇ ਹੋ, ਇਹ ਆਪਣੀ ਕਣਕ ਡੀ ਵੀ ਡਬਲਯੂ ਤਿੰਨ ਸੌ ਸਤਾਈ ਆ। ਤਾਂ ਇਸ ਵਾਰ ਆਪਣੇ ਕੋਲੇ ਜ਼ਿਆਦਾ ਰਕਬਾ ਸਾਰਾ ਖੇਤ ਹੀ ਲਗਭਗ ਤਿੰਨ ਸੌ ਸਤਾਈ ਦਾ, ਕਿਉਂਕਿ ਪਿਛਲੀ ਵਾਰ ਇਹਨੇ ਚੰਗੀ ਬਾਜੀ ਮਾਰੀ ਸੀ, ਝਾੜ ਚੰਗੇ ਸੀ। ਤਾਂ ਹੁਣ ਗੱਲ ਕਰੀਏ ਜੋ ਕਣਕਾਂ ਆਪਣੀਆਂ ਸੱਠ ਸੱਤਰ ਦਿਨਾਂ ਦੀਆਂ ਹੋ ਚੁੱਕੀਆਂ ਲਗਭਗ, ਜੋ ਨਵੰਬਰ ਦੇ ਪਹਿਲੇ ਹਫ਼ਤੇ 'ਚ ਬੀਜੀਆਂ ਉਹ ਸੱਤਰ ਦਿਨਾਂ ਦੇ ਵਿੱਚ ਆ, ਜੋ ਸੈਕਿੰਡ ਹਫ਼ਤੇ ਵਾਲੀਆਂ ਉਹ ਮੰਨ ਲਓ ਸੱਠ ਦਿਨਾਂ 'ਚ ਲਾ ਲਓ, ਪੈਂਹਠ ਸੱਠ ਦਿਨਾਂ 'ਚ, ਤੇ ਜਿਹੜੀ ਉਦੋਂ ਅਖੀਰ ਆ ਉਹ ਪੰਜਾਹ ਪਚਵੰਜਾ। ਤਾਂ ਕਿਸਾਨ ਭਰਾਵੋ, ਕਣਕ ਦੇ ਵਿੱਚ ਸਟੇਜ ਆਉਂਦੀ ਆ PI, ਪੈਨੀਕਲ ਇਨੀਸ਼ੀਏਸ਼ਨ, ਜਿਹਦੇ ਵਿੱਚ ਇੱਕ ਛੋਟੀ ਜਿਹੀ ਬੱਲੀ ਬਣਨਾ ਸ਼ੁਰੂ ਹੋ ਜਾਂਦੀ ਆ, ਜੋ ਕਣਕ ਦੇ ਅੰਦਰਲੀ ਸਾਈਡ ਗੋਭ ਦੇ ਵਿੱਚ, ਮੰਨ ਲਓ ਵੀ ਪੌਦੇ ਦੇ ਵਿੱਚ ਇੱਕ ਛੋਟੀ ਬੱਲੀ ਦਾ ਛੋਟੀ ਬੱਲੀ ਮੁੰਜਰ ਬਣਨਾ ਤਿਆਰ ਹੋ ਜਾਂਦੀ ਹੈ। ਜਿਹੜੀ ਇਹ ਸਟੇਜ ਦੇ ਉੱਪਰ ਕਿਸਾਨ ਭਰਾ ਜੋ ਵੀ ਬੱਲੀ ਦਾ ਆਕਾਰ ਬਣ ਗਿਆ, ਦਾਣੇ ਮੱਖੀਆਂ ਕੁੰਡੀਆਂ ਬਣਨੀਆਂ ਸਟਾਰਟ ਹੋ ਜਾਂਦੀਆਂ। ਇਸ ਤੋਂ ਬਾਅਦ ਜੇ ਕੋਈ ਤੁਹਾਨੂੰ ਕੋਈ ਡੀਲਰ ਜਾਂ ਕੋਈ ਹੋਰ ਸਪਰੇਅ ਵਾਲੇ ਜਾਂ ਕੋਈ ਹੋਰ ਝਾੜ ਵਧਾਉਣ ਵਾਸਤੇ ਕੋਈ ਵੀ ਚੀਜ਼ ਦੱਸਦਾ ਤੇ ਵੀ ਆਹ ਕਰ ਲਓ ਝਾੜ ਵਧ ਜੂ, ਤਾਂ ਨਹੀਂ ਵਧੂਗਾ, ਪਰ ਤੁਹਾਡਾ ਝਾੜ ਘੱਟ ਸਕਦਾ ਦੋ ਤਿੰਨ ਗੱਲਾਂ 'ਚ। ਜੇ ਇਸ ਸਟੇਜ ਦੇ ਉੱਪਰ ਤੁਸੀਂ ਕੋਈ ਵੀ ਨਦੀਨ ਨਾਸ਼ਕ ਛਿੜਕੋਗੇ ਜਾਂ ਪਾਣੀ ਦਾ ਸੋਕਾ ਲਵਾਓਗੇ, ਫਿਰ ਵੀ ਤੁਹਾਡੀਆਂ ਜਿਹੜੀਆਂ ਵੱਲੀ ਦੇ ਵਿੱਚ ਕੁੰਡੀਆਂ ਉਹ ਘੱਟ ਭਰ ਸਕਦੀਆਂ, ਵੱਲੀ ਦਾ ਸਾਈਜ਼ ਛੋਟਾ ਰਹਿ ਸਕਦਾ। ਅਤੇ ਇਸ ਕਰਕੇ ਜਿਹੜੀ PI ਸਟੇਜ ਹੈ, ਇਹ ਕਣਕਾਂ ਦੇ ਟਾਈਮਿੰਗ ਦੇ ਹਿਸਾਬ ਨਾਲ ਕਈ ਕਣਕਾਂ ਦੇ ਵਿੱਚ ਇਹ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਆ ਜਾਂਦੀ ਹੈ, ਕਈ ਪੰਜਾਹ ਤੋਂ ਸੱਠ ਪੈਂਹਠ ਦਿਨਾਂ ਦੇ ਵਿੱਚ। ਬਾਕੀ ਜਿਹੜੀ ਕਣਕ ਹੁਣ ਸੱਠ ਸੱਤਰ ਦਿਨਾਂ ਦੇ ਵਿੱਚ ਆ, ਇਸ ਦੇ ਵਿੱਚ PI ਸਟੇਜ ਪੂਰੇ ਜ਼ੋਰਾਂ 'ਤੇ ਛੱਲ ਚੱਲ ਰਹੀ ਹੈ। ਤਾਂ PI ਸਟੇਜ ਕਦੋਂ ਆਉਂਦੀ ਹੈ? ਕਦੋਂ ਕਿ ਕਣਕ ਆਪਦੀ ਟਿਲਰਿੰਗ ਖਤਮ ਕਰਕੇ ਪੌਦਾ ਜਿੰਨੀ ਫੁਟਾਰ ਕਰਨ ਤੋਂ ਬਾਅਦ ਅੱਗੇ ਮੁੰਜਰ ਬਣਾਉਣਾ, ਯਾਨੀ ਕਿ ਇੱਕ ਛਿੱਟਾ ਬਣਾਉਣਾ ਛੋਟਾ ਜਿਹਾ ਤਿਆਰ ਕਰ ਲੈਂਦਾ। ਤਾਂ ਇਸ ਸਟੇਜ ਦੇ ਵਿੱਚ ਆਪਾਂ ਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਨੰਬਰ ਇੱਕ ਕਿਹੜੀ ਗੱਲ ਆ, ਜੋ ਕਿ ਗਲਤੀਆਂ ਕਰੀ ਜਾਂਦੇ ਆ ਕਿਸਾਨ, ਕਿਉਂਕਿ ਕਾਫੀ ਕਿਸਾਨਾਂ ਦਾ ਦੋ ਤਿੰਨ ਕਿਸਾਨਾਂ ਦੇ ਫੋਨ ਵੀ ਆਏ ਤੇ ਹੋਰ ਵੀ ਦੇਖਣ ਦੇ ਵਿੱਚ ਵੀ ਪਤਾ ਚੱਲਿਆ ਕਿ ਜਿਹੜੇ ਕਿਸਾਨ ਵੀਰਾਂ ਦੀ ਕਣਕ ਹੁਣ ਸੱਤਰ ਦਿਨਾਂ ਦੀ ਹੋ ਰਹੀ ਹੈ, ਉਹ ਹਜੇ ਵੀ ਨਦੀਨ ਨਾਸ਼ਕ ਚੱਕੀ ਫਿਰਦੇ ਆ, ਕੋਈ ਟੂ ਫੋਰ ਡੀ ਚੱਕੀ ਫਿਰਦਾ, ਕੋਈ ਟੌਪਿਕ ਚੱਕੀ ਫਿਰਦਾ, ਕੋਈ ਐਕਸਲ ਚੱਕੀ ਫਿਰਦਾ, ਕਹਿੰਦੇ ਵੀ ਅਸੀਂ ਗੁੱਲੀ ਡੰਡਾ ਮਾਰ ਕੇ ਛੱਡਣਾ। ਤਾਂ ਕਿਸਾਨ ਭਰਾਵੋ, ਪਹਿਲੀ ਗੱਲ ਤਾਂ ਇਹ ਹੈ, ਜਦੋਂ ਕਣਕ ਤੁਹਾਡੀ ਪੰਜਾਹ ਦਿਨ ਪਲੱਸ ਹੋ ਗਈ, ਉਸ ਤੋਂ ਬਾਅਦ ਤੁਸੀਂ ਗੁੱਲੀ ਡੰਡਾ ਕੰਟਰੋਲ ਕਰੋਗੇ ਤਾਂ ਗੁੱਲੀ ਡੰਡੇ ਨੇ ਤਾਂ ਹੋਣਾ ਨਾ ਹੋਣਾ ਉਹਦਾ ਅੱਡ ਗੱਲ ਆ, ਪਰ ਜਿਹੜਾ ਤੁਹਾਡਾ ਝਾੜ ਆ ਉਹ ਸਿੱਧਾ ਸਿੱਧਾ ਘਟੂਗਾ, ਕਿਉਂਕਿ ਹੁਣ ਸਟੇਜ ਚੱਲ ਰਹੀ ਹੈ P I. P I stage ਦੇ ਵਿੱਚ ਤੁਹਾਨੂੰ ਦੱਸਿਆ ਕਿ ਇੱਕ ਛੋਟੀ ਜਿਹੀ ਮੁੰਜਰ ਬਣਨਾ, ਇੱਕ ਵੱਲੀ ਬਣਨਾ ਸਟਾਰਟ ਹੋ ਚੁੱਕੀ ਹੈ। ਤਾਂ ਉਹਦੇ ਵਿੱਚ ਜਦੋਂ ਆਪਾਂ ਕੋਈ ਨਦੀਨ ਨਾਸ਼ਕ ਦੀ ਸਪਰੇਅ ਕਰਤੀ ਤਾਂ ਉਹ 'ਤੇ ਸਿੱਧਾ ਸਿੱਧਾ ਪੌਦੇ 'ਤੇ ਇਫੈਕਟ ਪੈਣਾ। ਪੌਦੇ ਦੇ ਅੰਦਰ ਇੱਕ ਜੋ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਝਾੜ ਨਿਰਧਾਰਿਤ ਹੋਣਾ, ਝਾੜ ਆਉਣਾ, ਜਿਹਦੇ ਕਾਰਨ ਉਹ ਵੱਲੀ ਹੈ, ਉਹ ਛਿੱਟਾ ਇੱਕ ਛੋਟਾ ਜਿਹਾ, ਉਹਦੇ ਉੱਪਰ ਉਹਨੇ ਹੁਣ ਤਾਂ ਕਿੱਥੇ ਤਾਂ ਉਹਨੇ ਵਧਣਾ ਫੁੱਲਣਾ ਅੱਗੇ, ਦਾਣਿਆਂ ਦਾ ਆਕਾਰ ਮੰਨ ਲਓ ਵੀ ਛਿੱਟੇ ਦਾ ਆਕਾਰ ਵੱਡਾ ਹੋਣਾ। ਅਤੇ ਜੇ ਤੁਸੀਂ ਉੱਥੇ ਦਵਾਈ ਮਾਰਤੀ ਟੂ ਫੋਰ ਡੀ ਐਕਸਲ ਕੋਈ ਵੀ ਸੱਠ ਪੈਂਹਠ ਦਿਨਾਂ ਤੋਂ ਹੀ ਕਣਕ 'ਤੇ, ਪੈਂਹਠ ਸੱਤਰ ਦਿਨਾਂ ਦੀ ਹੋ ਗਈ ਹੁਣ ਤਾਂ, ਲਗਭਗ ਸੱਤਰ ਦਿਨਾਂ ਵਾਲੀ ਕਣਕ 'ਚ ਵੀ ਲੋਕ ਹਜੇ ਤੱਕ ਨਦੀਨ ਨਾਸ਼ਕ ਚੱਕੀ ਫਿਰਦੇ ਆ। ਪਰ ਬਹੁਤ ਖੇਤੀ ਮਾਹਰ, ਬਹੁਤ ਯੂਟਿਊਬਰ ਇਹ ਗੱਲ ਕਹਿੰਦੇ ਆ ਵੀ ਚਾਲੀ ਪੰਤਾਲੀ ਦਿਨਾਂ ਤੋਂ ਥੱਲੇ ਥੱਲੇ ਆਪਦਾ ਗੁੱਲੀ ਡੰਡਾ ਕੰਟਰੋਲ ਕਰ ਲਓ, ਵਾਥੂ ਕੰਟਰੋਲ ਕਰ ਲਓ, ਉਸ ਤੋਂ ਬਾਅਦ ਕਣਕ ਦਾ ਨੁਕਸਾਨ ਆ। ਪਰ ਫਿਰ ਵੀ ਜ਼ਿਮੀਂਦਾਰਾਂ ਨੂੰ ਪਤਾ ਨਹੀਂ ਤਾਂ ਦੁਕਾਨ ਵਾਲੇ ਧੱਕੇ ਨਾਲ ਚੇਪੀ ਜਾਂਦੇ ਆ, ਪਤਾ ਨਹੀਂ ਜ਼ਿਮੀਂਦਾਰ ਖੁਦ ਕਰ ਰਿਹਾ। ਤਾਂ ਇਸ ਕਰਕੇ ਇਹ ਗਲਤੀ PI ਸਟੇਜ 'ਤੇ ਤੁਸੀਂ ਜਮ੍ਹਾਂ ਨਹੀਂ ਕਰਨੀ। ਨੰਬਰ ਦੋ 'ਤੇ ਜੇ ਤੁਹਾਡੀ ਕਣਕ ਨੂੰ ਪਾਣੀ ਚਾਹੀਦਾ, ਪਹਿਲਾਂ ਆਪਦੀ ਜ਼ਮੀਨ ਦੀ ਸਿੱਲ ਚੈੱਕ ਕਰੋ, ਕਿਉਂਕਿ ਇਸ ਸਟੇਜ ਦੇ ਉੱਪਰ ਨਮੀ ਚਾਹੀਦੀ ਹਲਕੀ, ਨਾ ਕਿ ਪਾਣੀ ਖੜ੍ਹਾ ਰੱਖਣਾ। ਜ਼ਿਆਦਾ ਸੋਕਾ ਵੀ ਨਹੀਂ ਲਵਾਉਣਾ ਹੁੰਦਾ ਫਸਲ ਨੂੰ ਅਤੇ ਜ਼ਿਆਦਾ ਕਣਕ ਨੂੰ ਡੋਬਾ ਵੀ ਨਹੀਂ ਚਾਹੀਦਾ, ਕਿਉਂਕਿ ਫਸਲ ਨੂੰ ਦੋਨੇ ਚੀਜ਼ਾਂ ਮਾਰਦੀਆਂ, ਸੋਕਾ ਅਤੇ ਡੋਬਾ। ਜ਼ਿਆਦਾ ਪਾਣੀ ਭਰਤਾ ਤਾਂ ਇਹਦੀ ਰੁਕ ਜਾਣਾ ਪੌਦੇ ਨੇ, ਜੋ ਇਹਦਾ ਪ੍ਰੋਸੈਸ ਚੱਲ ਰਿਹਾ ਹੋਣਾ ਅੱਗੇ ਉਹ ਰੁਕ ਜਾਣਾ। ਇਸ ਕਰਕੇ ਪਾਣੀ ਹਲਕਾ ਲਾਓ ਖੇਤ ਨੂੰ। ਪਹਿਲਾਂ ਤਾਂ ਤੁਸੀਂ ਖੇਤ ਚੈੱਕ ਕਰੋ ਨਮੀ ਕਿੱਦਾਂ, ਜੇ ਨਮੀ ਬਰਕਰਾਰ ਆ, ਉੱਪਰੋਂ ਮੌਸਮ ਖੁੱਲ੍ਹਣਾ ਚਾਹੀਦਾ, ਜ਼ਿਆਦਾ ਠੰਡ ਆ ਤਾਂ ਵੀ ਪਾਣੀ ਵੇਖ ਕੇ ਲਾਓ। ਹੁਣ ਪੰਜ ਚਾਰ ਦਿਨ ਵਧੀਆ, ਤਿੰਨ ਚਾਰ ਦਿਨ ਪਹਿਲਾਂ ਜਿਹੜੇ ਆਪਾਂ ਖੇਤ ਭਰ ਚੁੱਕੇ ਉਦੋਂ ਪਹਿਲਾਂ ਦਸ ਬਾਰਾਂ ਕਿੱਲੇ, ਅਤੇ ਉਹਦੇ ਵਿੱਚ ਡੇਲੀ ਧੁੱਪ ਪੈਂਦੀ ਰਹੀ ਹੈ। ਹੁਣ ਪੰਜ ਦਿਨ ਲਗਾਤਾਰ ਧੁੱਪ ਦੁਪਹਿਰ ਤੋਂ ਬਾਅਦ ਚਲੋ ਬਾਰਾਂ ਇੱਕ ਵਜੇ ਤੋਂ ਬਾਅਦ ਆ ਜਾਂਦੀ ਸੀ ਅਤੇ ਪਾਣੀ ਹਲਕਾ ਲੱਗਿਆ ਸੀ ਅਤੇ ਖੇਤ ਪਾਣੀ ਜੀਰ ਗਏ। ਅਤੇ ਜ਼ਿਆਦਾ ਪਾਣੀ ਭਰਾ ਲਾਉਣ ਨਾਲ ਵੀ ਕਣਕ ਪੀਲੀ ਪੈ ਜੂਗੀ, ਕਣਕ ਰੁਕ ਜੂਗੀ, ਵਾਧਾ ਵਿਕਾਸ ਰੁਕ ਜਾਣਾ ਇਹਦਾ ਅਤੇ ਫਿਰ ਵੀ ਆਪਣਾ ਨੁਕਸਾਨ ਹੋਣਾ। ਇਸ ਕਰਕੇ ਇਹ ਜਿਹੜੀ PI ਸਟੇਜ ਹੈ ਇਹਦੇ ਉੱਪਰ ਹੀ ਧਿਆਨ ਰੱਖਣਾ ਆਪਾਂ। ਹੁਣੇ ਆਪਣਾ ਝਾੜ ਜਿਹੜਾ ਨਿਰਧਾਰਿਤ ਹੋਣਾ, ਕੋਈ ਵੀ ਐਨ ਪੀ ਕੇ ਕਰ ਸਕਦੇ ਹੋ ਹੁਣ ਤੁਸੀਂ ਜੇ ਜ਼ਰੂਰਤ ਆ, ਜੇ ਤੁਹਾਨੂੰ ਲੱਗਦਾ ਤੁਹਾਡੀ ਕਣਕ ਨੂੰ ਜ਼ਰੂਰਤ ਹੈ ਕਿਸੇ ਖਾਦ ਖੁਰਾਕ ਦੀ, ਤਾਂ ਹੁਣ ਇਸ ਸਟੇਜ ਦੇ ਉੱਪਰ ਆਪਾਂ ਕਰ ਸਕਦੇ ਹਾਂ। ਅਤੇ ਬਾਕੀ ਜ਼ਿਆਦਾ ਖਰਚਿਆਂ ਨਾਲ ਝਾੜ ਨਹੀਂ ਆਉਂਦੇ, ਝਾੜ ਆਉਣਾ ਮੌਸਮ ਨਾਲ। ਮੌਸਮ ਫਿਲਹਾਲ ਹਜੇ ਤੱਕ ਜੋ ਬੀਤ ਗਿਆ, ਜੋ ਆ ਰਿਹਾ, ਇਹ ਕਣਕ ਲਈ ਬਹੁਤ ਚੰਗਾ ਹੈ, ਬਹੁਤ ਹੀ ਵਧੀਆ ਵਧੀਆ ਠੰਡ ਪਈ ਆ ਇਸ ਵਾਰ। ਤਾਂ ਸਟਾਰਟਿੰਗ ਜਦੋਂ ਪਹਿਲਾ ਪਾਣੀ ਲੱਗਿਆ ਉਦੋਂ ਵਧੀਆ ਧੁੱਪਾਂ ਪਈਆਂ, ਜੋ ਪਾਣੀ ਲੱਗਿਆ ਨਾਲ ਦੀ ਨਾਲ ਜੀਰ ਗਿਆ ਅਤੇ ਜਿਹਦੇ ਕਰਕੇ ਆਪਣੀ ਕਣਕ ਦਾ ਨੁਕਸਾਨ ਨਹੀਂ ਹੋਇਆ। ਤਾਂ ਬਾਕੀ ਕਣਕ ਨੂੰ ਦੂਸਰਾ ਪਾਣੀ ਹੁਣ ਲਾਉਣਾ ਜ਼ਰੂਰੀ ਹੈ, ਕਿਉਂਕਿ PI ਸਟੇਜ ਹੈ ਅਤੇ ਸੋਕਾ ਵੀ ਨਹੀਂ ਲਵਾਉਣਾ। ਜੇ ਸੋਕਾ ਲੱਗ ਗਿਆ ਤਾਂ ਵੱਲੀਆਂ ਛੋਟੀਆਂ ਰਹਿ ਜਾਣਗੀਆਂ, ਦਾਣੇ ਦਾ ਆਕਾਰ ਛੋਟਾ ਰਹਿ ਜਾਣਾ ਅਤੇ ਦਾਣੇ ਘੱਟ ਬਣਨੇ ਆ। ਤਾਂ ਬਾਕੀ ਇਹ ਚੀਜ਼ਾਂ ਆਪਾਂ ਧਿਆਨ 'ਚ ਰੱਖ ਕੇ ਚੱਲਣਾ ਹੁੰਦਾ ਅਤੇ ਜੋ ਮਿਲਣਾ ਉਹ ਤਾਂ ਪਰਮਾਤਮਾ ਦੇ ਹੱਥ ਆ। ਜੋ ਝਾੜ ਆਉਣਾ ਜਾਂ ਕੀ ਆਉਣਾ, ਇਹ ਲਾਸਟ ਵਾਲੇ ਮੌਸਮ ਹੀ ਤੈਅ ਕਰਨਗੇ। ਆਪਾਂ ਸਿਰਫ ਇੱਕ ਮਿਹਨਤ ਕਰਨੀ ਆ ਅਤੇ ਕੁਛ ਗੱਲਾਂ ਦਾ ਧਿਆਨ ਰੱਖਣਾ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।